ਸੈਂਟਰ ਸਰਕਾਰ ਨੇ ਜੋ ਮਾਨਦੰਡ ਦਿੱਤੇ ਆ ਪੋਲੂਸ਼ਨ ਕੰਟਰੋਲ ਕਰਨ ਵਾਸਤੇ, ਉਹਨਾਂ ਨੂੰ ਅਚੀਵ ਕਰ ਰਹੇ।
ਡਾਈਂਗ ਯੂਨਿਟ ਅਤੇ ਪਬਲਿਕ ਐਕਸ਼ਨ ਕਮੇਟੀ ਆਮਨੇ ਸਾਹਮਣੇ ਆ। ਪੂਰੇ ਲੁਧਿਆਣੇ ਦੇ ਵਿੱਚ ਮਾਹੌਲ ਤਣਾਅਪੂਰਨ ਹੋ ਗਿਆ, ਪਰ ਡਾਈਂਗ ਇੰਡਸਟਰੀ ਨੇ ਆਪਣੇ ਜਿੰਨੇ ਵੀ ਵਰਕਰ ਹੈ ਇਕੱਠੇ ਕੀਤੇ ਨੇ ਔਰ ਇੱਕ ਮੰਚ ਲਾਇਆ। ਮੇਰੇ ਨਾਲ ਡਾਈਂਗ ਇੰਡਸਟਰੀ ਦੇ ਜਿਹੜੇ ਵੱਡੇ ਸਨਅਤਕਾਰ ਆ, ਉਹ ਮੇਰੇ ਨਾਲ ਮੌਜੂਦ ਹੈ। ਅਸ਼ੋਕ ਮੱਕੜ ਨੇ, ਬੋਬੀ ਜਿੰਦਲ ਆ ਔਰ ਪੂਰੀ ਤਰ੍ਹਾਂ ਜਿੰਨੀ ਵੀ ਲੇਬਰ ਕੰਮ ਕਰਦੀ ਹੈ, ਉਹਨਾਂ ਨੂੰ ਨਾਲ ਲੈ ਕੇ ਇਹ ਸੜਕਾਂ ਤੇ ਉਤਰੇ ਨੇ। ਸਭ ਤੋਂ ਪਹਿਲੇ ਤਾਂ ਅ, ਮੱਕੜ ਸਾਹਿਬ, ਇਹ ਪੂਰਾ ਜਿਹੜਾ ਇਕੱਠ ਕੀਤਾ, ਇਹ ਕਾਹਦੇ ਵਾਸਤੇ ਕੀਤਾ?
ਇਹ ਇਕੱਠ ਅਸੀਂ ਆਪਣੀ ਸੇਫਟੀ ਦੀ ਖਾਤਰ ਕੀਤਾ ਹੈ, ਕਿਉਂਕਿ ਅੱਜ ਦਾ ਚੈਲੰਜ ਦਿੱਤਾ ਗਿਆ ਸੀ ਤਿੰਨ ਤਰੀਕ ਦਾ ਲੱਖਾ ਸਿਧਾਣਾ ਜੀ ਤੇ ਉਹਨਾਂ ਦੀ ਅਹ, ਜਿਹੜੀ ਟੀਮ ਹੈ ਉਹਨਾਂ ਵੱਲੋਂ ਵੀ ਅਸੀਂ ਜਿਹੜੇ ਤਿੰਨੇ ਸੀ ਸੀਟੀਪੀ ਦਾ ਜਿੱਥੇ ਪਾਣੀ ਆ ਕੇ ਗਿਰਦਾ ਆਊਟਗੋਇੰਗ ਹੈ, ਉਹਨੂੰ ਅਸੀਂ ਬੰਦ ਕਰਨਾ ਹੈ। ਉਹ ਬੰਦ ਕਰਨ ਨਾਲ ਇੱਥੇ ਜਿਹੜੀ ਹੈ ਯੂਨਿਟ ਦੋ ਸੌ ਦੇ ਲਗਭਗ ਡਾਈਂਗ ਇੰਡਸਟਰੀ ਦੇ ਯੂਨਿਟ ਜਿਹੜੇ ਉਹ ਬੰਦ ਹੋ ਜਾਂਦੇ ਸੀਗੇ। ਇਸ ਕਰਕੇ ਵੀ ਇਹ ਬੰਦ ਨਾ ਹੋਣ, ਉਹ ਬਚਾਓ ਦੀ ਖਾਤਰ ਜਿਹੜਾ ਪ੍ਰਸ਼ਾਸਨ ਵੀ ਨਾਲ ਲੱਗਿਆ, ਕਿਉਂਕਿ ਕਰੋੜਾਂ ਰੁਪਇਆ ਇੰਡਸਟਰੀ ਜਿਹੜੀ ਹੈ ਉਹ ਟੈਕਸ ਦਿੰਦੀ ਹੈ। ਟੈਕਸ ਕਰੋੜਾਂ ਰੁਪਇਆ ਦੇਣ ਤੋਂ ਬਾਅਦ ਅਗਰ ਪਾਣੀ ਵੀ ਸਾਫ਼ ਕਰਦੀ ਹੈ, ਕਰੋੜਾਂ ਰੁਪਇਆ ਪਾਣੀ ਸਾਫ਼ ਕਰਨ ਦੇ ਖਰਚ ਦੀ, ਲੇਕਿਨ ਲੋਕਾਂ ਨੂੰ ਪਤਾ ਨਹੀਂ, ਪਿੰਡਾਂ ਦੇ ਲੋਕ ਜਿਹੜੇ ਵਿਚਾਰੇ ਭੋਲੇ ਭਾਲੇ ਨੇ, ਉਹਨਾਂ ਨੂੰ ਭੜਕਾ ਕੇ ਇਹ ਕਿਹਾ ਜਾ ਰਿਹਾ ਵੀ ਡਾਈਂਗ ਇੰਡਸਟਰੀ ਜਿਹੜਾ ਕੈਂਸਰ ਫੈਲਾਉਂਦੀ ਹੈ, ਵੀ ਜਦ ਕਿ ਡਾਈਂਗ ਇੰਡਸਟਰੀ ਦਾ ਕੋਈ ਰੋਲ ਹੀ ਹੈ ਨਹੀਂ। ਲੁਧਿਆਣੇ ਦੇ ਵਿੱਚ ਕਈ ਤਰ੍ਹਾਂ ਦੀ ਇੰਡਸਟਰੀ ਹੈ, ਇੱਥੇ ਇੱਕ ਤਰ੍ਹਾਂ ਦੀ ਥੋੜੀ ਇੰਡਸਟਰੀ, ਇੱਥੇ ਟੈਕਸਟਾਈਲ, ਹੋਜ਼ਰੀ, ਇੱਥੇ ਅਹ, ਸਾਈਕਲ ਲੱਖਾਂ ਦੀ ਤਾਦਾਦ ਚ ਬਣਦਾ ਇੱਥੇ ਡੇਲੀ, ਸਿਲਾਈ ਮਸ਼ੀਨ ਇੱਥੇ ਬਣਦੀ ਹੈ, ਅਹ, ਕਾਰਾਂ ਦੇ ਪਾਰਟਸ ਬਣਦੇ ਨੇ। ਇੱਥੇ ਇੱਕ ਤਰ੍ਹਾਂ ਦੀ ਥੋੜੀ ਇੰਡਸਟਰੀ ਹੈ। ਸ਼ਹਿਰ ਦੇ ਵਿੱਚ ਲੁਧਿਆਣਾ ਇੱਕ ਹੱਬ ਹੈ ਪੰਜਾਬ ਦੀ ਇੰਡਸਟਰੀ ਦੀ, ਜਿੱਥੇ ਕਈ ਤਰ੍ਹਾਂ ਦੀ ਇੰਡਸਟਰੀ ਲੱਗੀ ਹੈ।
ਅੱਛਾ, ਇੰਨਾ ਸ਼ਕਤੀ ਪ੍ਰਦਰਸ਼ਨ ਕਰਨ ਦੀ ਲੋੜ ਹੈਗੀ ਸੀ ਕਿ ਕੀ ਮਤਲਬ ਅ, ਤੁਸੀਂ ਇਹ ਅ, ਆਪਣੇ ਆਪ ਦੇ ਵਿੱਚ ਇੱਕ ਮੀਟਿੰਗ ਵੀ ਕਰ ਸਕਦੇ ਸੀ, ਅ, ਸਨਅਤਕਾਰ, ਚਾਹੇ ਉਧਰ ਪੁਲਿਸ ਦੀ ਸੁਰੱਖਿਆ, ਉਹਨਾਂ ਨੂੰ ਰੋਕਿਆ ਹੋਇਆ, ਪਰ ਤੁਸੀਂ ਐਡਾ ਇਕੱਠ ਕਰਤਾ।
ਇਕੱਠ ਇਸ ਕਰਕੇ ਕੀਤਾ ਹੈ ਵੀ ਇਕੱਠ ਹੀ ਰੋਕਣ ਦੀ ਖਾਤਰ ਹੀ ਹੈ ਵੀ ਉਹਨਾਂ ਨੂੰ ਰੋਕਿਆ ਜਾਏ ਵੀ ਸਾਡਾ ਰੁਜ਼ਗਾਰ ਨਾ ਬੰਦ ਕਰੋ, ਕਿਉਂਕਿ ਸਾਡਾ ਰੁਜ਼ਗਾਰ ਜਿਹੜੀ ਇੰਡਸਟਰੀ ਉਹ ਤਾਂ ਚੱਲਣੀ ਹੈ, ਇਹਨਾਂ ਦੇ ਨਾਲ ਹੀ ਸਾਡੇ ਜਿਹੜੇ ਪੰਜਾਬੀ ਵੀਰ ਭਰਾ ਤੇ ਪ੍ਰਵਾਸੀ ਜਿਹੜੇ ਕੰਮ ਕਰਦੇ ਨੇ, ਉਹਨਾਂ ਦਾ ਰੁਜ਼ਗਾਰ, ਰੋਜੀ ਰੋਟੀ ਸਾਡੇ ਨਾਲ ਹੀ ਜੁੜੀ ਹੋਈ ਹੈ। ਅਗਰ ਇੰਡਸਟਰੀ ਦੇ ਕੋਈ ਗੱਲ ਆਂਦੀ ਹੈ, ਇਹ ਡਾਈਂਗ ਇੰਡਸਟਰੀ ਦੇ ਨਾਲ ਸ਼ਹਿਰ ਦੀ ਟੈਕਸਟਾਈਲ ਹੋਜ਼ਰੀ ਇੰਡਸਟਰੀ ਜੁੜੀ ਹੋਈ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਲੇਬਰ ਜਿਹੜੀ ਉਹ ਵਿਹਲੀ ਹੁੰਦੀ ਉਹਦੇ ਵਿੱਚ। ਇਹ ਸਾਰਾ ਸਾਡਾ ਇਕੱਠਾ ਮਸਲਾ ਸੀ, ਸਾਡਾ ਕੱਲੀ ਡਾਈਂਗ ਇੰਡਸਟਰੀ ਦਾ ਨਹੀਂ।
ਚਲੋ, ਮੇਰੇ ਮੇਰੇ ਨਾਲ ਬੋਬੀ
ਸਾਡੇ ਨਾਲ ਜਿਹੜੇ ਭਰਾ ਨੇ ਲੇਬਰ, ਜਿਹੜੇ ਸਾਡੇ ਮਾਸਟਰ ਨੇ ਫੈਕਟਰੀਆਂ ਦੇ ਵਿੱਚ, ਜਿਹੜੇ ਮਜ਼ਦੂਰ ਭਾਈ ਕੰਮ ਕਰਦੇ ਨੇ ਜਿਹੜੇ, ਉਹ ਸਾਡੇ ਨਾਲ ਜੁੜੇ ਹੋਏ ਨੇ।
ਮੇਰੇ ਮੇਰੇ ਨਾਲ ਬੋਬੀ ਮੇਰੇ ਨਾਲ ਬੋਬੀ ਜਿੰਦਲ ਵੀ ਹੈ ਔਰ ਲਗਾਤਾਰ ਅ, ਅਸੀਂ ਅਬ ਆਪਾਂ ਇੰਟਰਵਿਊ ਲੈਂਦੇ ਰਹਿੰਦੇ ਹਾਂ।
ਇਸ ਕਰਕੇ।
ਹੁਣ ਅ- ਅੱਜ ਜਿੱਦਾਂ ਦਾ ਇਕੱਠ ਕੀਤਾ, ਮੈਂ ਮੱਕੜ ਸਾਹਿਬ ਨੂੰ ਕਿਹਾ ਇਹ ਜ਼ਰੂਰੀ ਸੀ ਇਕੱਠ ਕਰਨਾ, ਕਿਉਂਕਿ ਪੁਲਿਸ ਦੀ ਸੁਰੱਖਿਆ, ਉਹ ਇੱਥੋਂ ਤੱਕ ਪਹੁੰਚ ਸਕਦੇ ਨਹੀਂ ਪਹੁੰਚ ਸਕਦੇ, ਪਰ ਉਹਨਾਂ ਦਾ ਦੋਸ਼ ਵੀ ਹੈ ਕਿ ਬੁੱਢਾ ਨਾਲਾ ਦਾ ਜਿਹੜਾ ਪਾਣੀ ਉਹ ਕਾਲਾ ਹੋ ਰਿਹਾ, ਤੁਹਾਡੇ ਤੇ ਦੋਸ਼ ਲਾ ਰਹੇ।
ਸਰ ਦੇਖੋ, ਅਸੀਂ ਢਾਈ ਸੌ ਕਰੋੜ ਦੇ ਦੋ ਸੀਟੀਪੀ ਪਲਾਂਟ ਲਗਾਏ ਆ ਜੀ। ਢਾਈ ਸੌ ਕਰੋੜ ਚ ਪੰਜਾਹ ਕਰੋੜ ਦੀ ਸਬਸਿਡੀ ਆਈ ਹੈ, ਜਦਕਿ ਦੋ ਸੌ ਕਰੋੜ ਮੈਂਬਰਸ ਨੇ ਆਪਣੀ ਜੇਬ ਚੋਂ ਖਰਚੇ ਆ। ਇਸ ਤੋਂ ਇਲਾਵਾ ਪੰਜਾਹ ਕਿਲੋਮੀਟਰ ਦੀ ਸੀਵਰੇਜ ਲਾਈਨ ਪਾਈ ਆ ਅਸੀਂ। ਇਸ ਤੋਂ ਇਲਾਵਾ ਹਰ ਮਹੀਨੇ ਦੋਨੋਂ ਪਲਾਂਟਸ ਨੂੰ ਚਲਾਉਣ ਦਾ ਸਾਡਾ ਤਿੰਨ ਕਰੋੜ ਰੁਪਏ ਦਾ ਖਰਚਾ ਹੈ ਜੀ। ਇਹ ਚ ਖਾਲੀ ਪਚੱਤਰ ਲੱਖ ਰੁਪਏ ਦਾ ਬਿੱਲ ਹੀ ਹੈ ਜੀ। ਉਸ ਤੋਂ ਬਾਅਦ ਵੀ ਸਾਡੇ ਤੇ ਇਲਜ਼ਾਮ ਲਗਾਏ ਜਾਂਦੇ ਆ। ਅਸੀਂ ਕਾਨੂੰਨ ਦੇ ਮੁਤਾਬਕ ਇਹ ਪਲਾਂਟ ਬਣਾਏ ਆ ਤੇ ਕਾਨੂੰਨ ਦੇ ਮੁਤਾਬਕ ਇਹ ਪਲਾਂਟ ਚਲਾ ਰਹੇ ਆ। ਅਸੀਂ ਜਿੰਨੀ ਇੰਡਸਟਰੀ ਹੈਗੀ ਆ, ਲੱਖਾਂ ਕਰੋੜਾਂ ਰੁਪਏ ਦਾ ਟੈਕਸ ਦਿੰਦੇ ਆ ਜੀ, income tax, G S T, municipal corporation, ground water tax. ਇੱਕ ਲੱਖਾ ਸਿਧਾਣਾ ਜਾਂ ਅਮਿਤੋਜ ਮਾਨ ਕੋਈ ਜਾਂ ਆਪਣੀ ਇਹ ਕਾਲਾ ਪਾਣੀ ਮੋਰਚਾ ਆ, ਸਾਨੂੰ ਧਮਕੀਆਂ ਦਿੰਦੇ ਆ ਜੀ ਕਿ ਤੁਹਾਡਾ ਸੀਵਰੇਜ ਤੋੜ ਦਾਂਗੇ, ਤੁਹਾਡੇ ਸੀਟੀਪੀ ਪਲਾਂਟ ਤੋੜਨਗੇ। ਉਹ ਕਿਹੜੇ ਕਿਹੜੇ ਕਾਨੂੰਨ ਦੇ ਤਹਿਤ ਉਹ ਸਾਡੇ ਕੋਲ ਇਹ ਗੱਲਾਂ ਕਰ ਰਹੇ ਆ? ਕੀ ਉਹ ਪੰਜਾਬ 'ਚ ਉਹਨਾਂ ਕੋਲ ਪਾਵਰ ਹੈਗੀ ਹੈ ਕੋਈ? ਅਸੀਂ ਤਾਂ ਸਮਝਦੇ ਸੀਗੇ ਕਿ ਸਾਡੇ ਪੰਜਾਬ 'ਚ ਸੀਐਮ ਸਾਹਿਬ ਕੋਲ ਪਾਵਰ ਹੈਗੀ ਹੈ, ਉਹਨਾਂ ਦੀ ਸਰਕਾਰ ਚੱਲਦੀ ਪਈ ਹੈ। ਸਾਨੂੰ ਸੀਐਮ ਸਾਹਿਬ ਦੱਸ ਦਿਓ ਕਿ ਪਾਵਰ ਤੁਹਾਡੀ ਚੱਲਦੀ ਹੈ ਕਿ ਉਹਨਾਂ ਦੀ ਚੱਲਦੀ ਹੈ?
ਨਹੀਂ, ਤੁਹਾਨੂੰ ਲੱਗਦਾ ਸੀ ਕਿ ਇੱਥੋਂ ਤੱਕ ਪਹੁੰਚ ਜਾਣਗੇ? ਪੁਲਿਸ ਦੀ ਜਿਹੜੀ ਸੁਰੱਖਿਆ ਉਹ ਕਈ ਲਹਿਰ ਦੇ ਵਿੱਚ ਉਹਨਾਂ ਨੇ ਬੈਰੀਕੇਡ ਕੀਤਾ ਹੋਇਆ। ਤੁਸੀਂ ਇਹ ਜਿੰਨੇ ਵੀ ਲੇਬਰ ਇਕੱਠੀ ਕੀਤੀ ਹੈ, ਇਹ ਤਾਂ ਫੈਕਟਰੀਆਂ 'ਚ ਇਸ ਵੇਲੇ ਹੋਣੀ ਚਾਹੀਦੀ ਹੈ। ਔਰ ਤੁਹਾਨੂੰ ਤੁਹਾਨੂੰ ਇਹ ਕੀ ਲੱਗਦਾ ਕੀ ਹੈ ਕਿ ਉਹ ਉਹਨਾਂ ਨੇ ਆ ਕੇ ਇੱਥੇ ਨੁਕਸਾਨ ਪਹੁੰਚਾਉਣਾ ਸੀ ਇੰਡਸਟਰੀ ਨੂੰ?
ਦੇਖੋ, ਅੱਜ ਤੋਂ ਇੱਕ ਮਹੀਨਾ ਪਹਿਲਾਂ ਵੀ ਉਹ ਸਾਡੀ ਸੀਵਰੇਜ ਲਾਈਨ 'ਚ ਬੰਦ ਕਰਕੇ ਗਏ। ਸਾਡੀ ਸੀਵਰੇਜ ਲਾਈਨ 'ਚ ਡੇਢ ਸੌ ਬੋਰੀ ਕੰਕਰੀਟ ਦੀ ਪਾ ਗਏ ਜੀ। ਅਸੀਂ ਉਦੋਂ ਪੁਲਿਸ ਸਟੇਸ਼ਨ 'ਚ ਰਿਪੋਰਟ ਲਿਖਾਈ, ਉਹਨਾਂ ਨੂੰ ਇਹ ਵੀ ਦੱਸਿਆ ਕਿਹੜੇ ਬੰਦੇ ਆਏ ਆ ਜੀ, ਉਹਨਾਂ ਦੀਆਂ ਫੋਟੋਆਂ ਦਿਖਾਈਆਂ, ਕਾਰ ਦਿਖਾਈਆਂ, ਉਹਨਾਂ ਦਾ ਘਰ ਦਾ ਐਡਰੈਸ ਕੱਢ ਕੇ ਦਿੱਤਾ। ਪੁਲਿਸ ਸਾਡੇ ਨਾਲ ਆਈ, ਸਿੰਪਲ ਜੀ ਇੱਕ ਐਫ ਆਈ ਆਰ ਲਿਖੀ ਜੀ, ਘਰ ਦੇ ਅੰਦਰ ਗਈ, ਉਹਨਾਂ ਕੋਲ ਚਾਹ ਪੀ ਕੇ ਆ ਗਈ ਜੀ। ਉਸ ਤੋਂ ਬਾਅਦ ਲੱਖਾ ਸਿਧਾਣਾ ਸਾਨੂੰ ਆਪਣੀ ਬਲੈਕਮੇਲ ਕਰੀ ਜਾ ਰਿਹਾ। ਅਸੀਂ ਕਿੰਨੀ ਵਾਰ ਸਫਰ ਕਰਾਂਗੇ? ਇੱਕ ਦਿਨ ਸਾਡਾ ਜਦੋਂ ਬੋਰੀਆਂ ਪਾ ਕੇ ਗਿਆ ਸੀਗਾ, ਸਾਡੀ ਢਾਈ ਸੌ ਡਾਈਂਗ ਬੰਦ ਹੋ ਗਈ ਸੀਗੀ ਜੀ। ਇੱਕ ਡਾਈਂਗ ਬੰਦ ਹੋਣ ਦਾ ਰੋਜ਼ ਦਾ ਦੋ ਢਾਈ ਲੱਖ ਰੁਪਏ ਦਾ ਖਰਚਾ ਹੈਗਾ ਜੀ। ਅਸੀਂ ਰੋਜ਼ ਇਦਾਂ ਦੀ ਧਮਕੀਆਂ ਸੁਣ ਕੇ ਤੰਗ ਆ ਗਏ ਆ।
ਥੋੜੇ ਸ਼ਬਦਾਂ ਦੇ ਵਿੱਚ ਹੱਲ ਕਿਵੇਂ ਨਿਕਲੇਗਾ? ਨਹੀਂ, ਤੁਸੀਂ ਇੱਕ ਸਟੇਜ ਤੇ ਕਹਿ ਰਹੇ ਸੀ ਕਿ ਬੁੱਢੇ ਨਾਲੇ ਦੇ ਵਿੱਚ ਪਾਣੀ ਪਾ ਸਕਦੇ ਆਪਾਂ।
ਇਹਦਾ ਹੱਲ ਇਹੀ ਹੈ ਜੀ, ਸਾਡੇ ਕੋਲ ਸਾਡੇ ਕੋਲ ਬੁੱਢੇ ਨਾਲੇ 'ਚ ਪਾਣੀ ਪਾਉਣ ਦੀ ਪੂਰੀ ਮਨਜ਼ੂਰੀ ਹੈ ਜੀ। ਸਾਡੇ ਕੋਲ ਪੂਰੀ ਸਾਡੇ ਕੋਲ ਪੂਰੀ ਆਰਡਰ ਹੈ ਜੀ। ਅਸੀਂ ਜਿੱਥੇ ਪਾਣਾ ਪਾਣੀ ਪਾਣਾ ਸੀ ਉੱਥੇ ਪਾ ਰਹੇ ਆ। ਉੱਥੋਂ ਪਾਣੀ ਲੋਅਰ ਬੁੱਢੇ ਨਾਲੇ ਤੱਕ ਲੈ ਕੇ ਜਾਣਾ ਪੰਜਾਬ ਸਰਕਾਰ ਦਾ ਕੰਮ ਸੀ। ਔਰ ਇਹ ਲੋਅਰ ਬੁੱਢੇ ਨਾਲਾ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਇਹ ਬੁੱਢਾ ਨਾਲਾ ਮੋਗੇ ਤੱਕ ਚੱਲਦਾ ਸੀਗਾ। ਉੱਨੀ ਸੌ ਅਠਾਸੀ ਚ ਬਾੜ ਆਈ, ਉਸ ਤੋਂ ਬਾਅਦ ਜਿਹੜਾ ਲੋਅਰ ਬੁੱਢੇ ਨਾਲੇ ਦਾ ਏਰੀਆ ਸੀਗਾ, ਮੋਗਾ, ਜਗਰਾਉਂ, ਉਹ ਬਹੁਤ ਜ਼ਿਆਦਾ ਇਫੈਕਟ ਹੋਇਆ। ਉੱਨੀ ਸੌ ਅਠਾਸੀ ਚ ਉਸ ਟਾਈਮ ਦੀ ਸਰਕਾਰ ਨੇ ਉਹ ਜਿਹੜਾ ਪੁਰਾਣਾ ਬੁੱਢਾ ਨਾਲਾ ਬੰਦ ਕਰਕੇ ਤੇ ਬੰਦ ਲਾ ਕੇ ਪਾਣੀ ਸਤਲੁਜ ਛੱਡਤਾ ਜੀ। ਅੱਜ ਤੱਕ ਉਹ ਪਾਣੀ ਸਤਲੁਜ ਹੀ ਜਾ ਰਿਹਾ ਹੈ। ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ, ਜਿਹੜਾ ਉਹ ਲੋਅਰ ਬੁੱਢਾ ਨਾਲਾ ਹੈਗਾ ਉਹ ਰਿਵਾਈਵ ਕੀਤਾ ਜਾਵੇ। ਉੱਥੇ ਛੱਤੀ ਕਰੋੜ ਦਾ ਖਰਚਾ ਹੈ, ਉਹ ਸਾਡਾ ਐਨਜੀਟੀ ਕੇਸ ਚੱਲਦਾ ਪਿਆ।
ਚਲੋ ਚਲੋ ਚਲੋ, ਮੇਰੇ ਨਾਲ ਹੋਰ ਵੀ ਸਨਅਤਕਾਰ ਨੇ, ਥੋੜੇ ਥੋੜੇ ਸ਼ਬਦਾਂ ਦੇ ਵਿੱਚ ਇਹਨਾਂ ਨੇ ਕਿਹਾ ਬੁੱਢੇ ਨਾਲੇ ਪਾਣੀ ਸੱਟ ਸਕਦੇ ਆ, ਇਹ ਮਸਲੇ ਹੱਲ ਕਿਵੇਂ ਹੋਣਗੇ? ਇੱਕ ਤਾਂ ਸਨਅਤ ਤਾਂ ਇੱਕ ਰੀੜ੍ਹ ਦੀ ਹੱਡੀ ਹੁੰਦੀ ਹੈ ਦੇਸ਼ ਦੀ, ਪਰ ਅਗਰ ਇੱਕ ਸਮਾਜ ਸੇਵਿਕ ਸੰਸਥਾ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ।
ਮੈਂ ਕਮਲ ਚੌਹਾਨ, ਡਾਇਰੈਕਟਰ, ਪੰਜਾਬ ਡਾਇਰ ਐਸੋਸੀਏਸ਼ਨ। ਮੈਂ ਤੁਹਾਨੂੰ ਇਹ ਦੱਸਣਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦਾ ਹੱਲ ਇੱਕ ਹੈਗਾ। ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸੀ। ਸਮੇਂ ਦੀਆਂ ਸਰਕਾਰਾਂ ਨੇ, ਸਮੇਂ ਦੇ ਅਫਸਰਾਂ ਨੇ ਇਹਨਾਂ ਨੂੰ ਸਤਲੁਜ ਜੋੜਤਾ, ਜਿਹੜਾ ਕਿ ਜੋੜਨਾ ਨਹੀਂ ਚਾਹੀਦਾ, ਪਾਣੀ ਉੱਥੇ ਪੀਣੇ ਵਾਲਾ ਸੀ। ਉਹ ਇੱਕ ਛੱਤੀ ਕਰੋੜ ਦੀ ਪੰਜਾਬ ਸਰਕਾਰ ਨੇ ਸਕੀਮ ਬਣਾਈ ਹੈ। ਉਹਦੇ 'ਚ ਸਕੀਮ ਬਣ ਕੇ ਉਹਦੀ ਡਿਮਾਰਕੇਸ਼ਨ ਵੀ ਹੋ ਗਈ ਹੈ। ਲੋਅਰ ਬੁੱਢਾ ਨਾਲਾ ਮੋਗੇ ਤੱਕ ਜਾਂਦਾ ਹੈ। ਡਾਈਂਗ ਇੰਡਸਟਰੀ ਉੱਥੇ ਤੱਕ ਕਹਿਤਾ ਕਿ ਅਸੀਂ, ਉਹ ਕਹਿੰਦੇ ਢਾਈ ਕਿੱਲੇ ਸਾਡੇ ਕੋਲ ਹੈ ਨਹੀਂ, ਅਸੀਂ ਕਹਿੰਦੇ ਤੁਹਾਨੂੰ ਰਜਿਸਟਰੀ ਕਰਾਉਂਦੇ ਹਾਂ। ਦਸ ਕਰੋੜ ਰੁਪਏ ਡਾਈਂਗ ਇੰਡਸਟਰੀ ਨੇ ਛੱਤੀ ਕਰੋੜ ਦੇ ਪਾਣੀ ਦਾ ਹਿੱਸਾ ਦੇ ਦਿੱਤਾ ਸੀ, ਫਿਰ ਵੀ ਕੋਈ ਸਰਕਾਰ ਕੁਝ ਨਹੀਂ ਕਰ ਰਹੀ ਸੀ, ਕੀ ਕਰ ਸਕਦੇ?
ਚਲੋ ਬ- ਬ- ਮੈਂ ਪਹਿਲੇ ਉਹ ਬੁੱਢਾ ਨਾਲਾ ਵੀ ਦਿਖਾਦਾ। ਇਹ ਇੱਧਰ ਬੁੱਢਾ ਨਾਲਾ ਔਰ ਜਿੰਨੀ ਵੀ ਲੇਬਰ ਹੈ ਇੰਡਸਟਰੀ ਦੇ ਵਿੱਚ ਕੰਮ ਕਰਦੀ ਹੈ ਔਰ ਬੁੱਢੇ ਨਾਲੇ ਦੇ ਕੋਲ ਹੀ ਡਾਈਂਗ ਇੰਡਸਟਰੀ ਹੈ ਔਰ ਇਹ ਇੰਡਸਟਰੀ ਪੂਰੀ ਤਰ੍ਹਾਂ ਬੁੱਢੇ ਨਾਲੇ ਦੇ ਨਾਲ ਨਿਕਲਦੀ ਹੈ। ਪੁਲਿਸ ਦੀ ਸੁਰੱਖਿਆ ਵੀ ਇੱਥੇ ਤੈਨਾਤ ਕੀਤੀ ਗਈ ਹੈ ਔਰ ਪੂਰੀ ਤਰ੍ਹਾਂ ਜਿਹੜਾ ਮਾਹੌਲ ਹੈ ਲੁਧਿਆਣੇ ਦਾ ਇਸ ਵੇਲੇ ਪੂਰੀ ਤਰ੍ਹਾਂ ਤਣਾਅਪੂਰਨ ਬਣਿਆ ਹੋਇਆ ਹੈ ਔਰ ਜਿੰਨੇ ਵੀ ਅ, ਇਹ ਏਰੀਆ ਬੈਰੀਕੇਡ ਕੀਤਾ ਹੋਇਆ। ਇਹ ਬੁੱਢਾ ਨਾਲਾ, ਇਸ ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਲੈ ਕੇ ਕਈ ਵਾਰ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ ਸਿਆਸਤ ਹੁੰਦੀ ਰਹੀ ਹੈ। ਕਈ ਵਾਰ ਜਿਹੜੇ ਲੀਡਰ ਹੈ ਉਹ ਬੁੱਢੇ ਨਾਲੇ ਨੂੰ ਲੈ ਕੇ ਘਰਾਂ ਦੇ ਵਿੱਚ ਵੋਟਾਂ ਮੰਗਦੇ ਰਹੇ ਨੇ, ਪਰ ਇੰਡਸਟਰੀ ਲਗਾਤਾਰ ਘਿਰਦੀ ਅ- ਅ- ਆਈ ਹੈ ਔਰ ਅੱਜ ਵੀ ਘਿਰਦੀ ਆ ਰਹੀ ਹੈ, ਕਿਉਂਕਿ ਹੁਣ ਸਮਾਜ ਸੇਵੀ ਇੱਕ ਸੰਸਥਾ ਪਬਲਿਕ ਐਕਸ਼ਨ ਕਮੇਟੀ, ਉਸਨੇ ਇੰਡਸਟਰੀ ਦੇ ਸਵਾਲ ਚੱਕੇ ਨੇ ਕਿ ਇੰਡਸਟਰੀ ਬੁੱਢੇ ਨਾਲੇ ਦੇ ਪਾਣੀ ਨੂੰ ਕਾਲਾ ਕਰ ਰਹੀ ਹੈ ਔਰ ਬੰਨ ਲੈ ਬੰਨ ਲਾਉਣ ਨੂੰ ਅੱਜ ਉਹਨਾਂ ਨੇ ਇੱਕ ਮਿੱਥਿਆ ਸੀ, ਪਰ ਪੁਲਿਸ ਨੇ ਕਈ ਉਹਨਾਂ ਦੇ ਜਿਹੜੇ ਆਗੂ ਆ ਹਿਰਾਸਤ 'ਚ ਲੈ ਲਏ ਨੇ। ਜਿੰਨੀ ਵੀ ਲੇਬਰ ਆ ਇਹ ਕੰਮ ਕਰਦੀ ਹੈ ਫੈਕਟਰੀਆਂ ਦੇ ਵਿੱਚ, ਇਹਨਾਂ ਦਾ ਇਕੱਠ ਕੀਤਾ ਸਨਅਤਕਾਰਾਂ ਵੱਲੋਂ ਔਰ ਇਕੱਠ ਕਰਕੇ ਇੱਕ ਤਰ੍ਹਾਂ ਦਾ ਸ਼ਕਤੀ ਪ੍ਰਦਰਸ਼ਨ ਦਿਖਾਇਆ ਜਾ ਰਿਹਾ ਹੈ।
ਕਦੇ ਬਿਲਕੁਲ ਪੁਖਤਾ ਪ- ਪ੍ਰਬੰਧ ਨੇ। ਤੁਸੀਂ ਦੇਖਿਆ ਹੋਣਾ, ਕਿਸੇ ਨੂੰ ਵੀ ਲਾਅ ਐਂਡ ਆਰਡਰ ਤੋੜਨ ਦੀ ਪਰਮਿਸ਼ਨ ਨਹੀਂ ਦਿੱਤੀ ਜਾਊਗੀ। We will take strict action. ਜਿਹੜਾ ਵੀ ਕੋਈ ਮਾਹੌਲ ਖਰਾਬ ਕਰੂਗਾ, we will take strict action against those people.
sir, ਇਕੱਠ ਹੋਣ ਦਿੱਤਾ ਜਾਊਗਾ?
ਬਿਲਕੁਲ ਵੀ ਨਹੀਂ ਹੋਣਾ। ਐਂਡ ਤੁਸੀਂ ਦੇਖਿਆ ਹੋਣਾ, ਜਿਹੜਾ ਵੀ ਹੈਗਾ ਅਸੀਂ ਪ੍ਰੋਪਰ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਐਂਡ we decide ਕਿ ਜਿਹੜਾ ਵੀ ਕੋਈ ਕਾਨੂੰਨ ਤੋੜੇਗਾ, ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਹੁਣ ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨੇ ਡਿਟੇਨ ਕਰ ਚੁੱਕੇ ਨੇ?
ਅਸੀਂ ਕਾਫੀ ਬੰਦੇ ਡਿਟੇਨ ਕਰੇ, ਤਕਰੀਬਨ ਪੰਦਰਾਂ ਵੀਹ ਬੰਦੇ ਅਸੀਂ ਡਿਟੇਨ ਕਰ ਚੁੱਕੇ ਹਾਂ। ਐਂਡ ਸਾਡੀ ਟੀਮ ਤੁਸੀਂ ਦੇਖੀ ਹੋਣੀ ਹਰ ਪਾਸੇ ਮੁਸਤੈਦ ਹੈਗੀ ਹੈ ਐਂਡ ਪ੍ਰੋਪਰ ਨਾਕੇ ਲੱਗੇ ਹੈ, ਸ਼ਹਿਰ ਦੇ ਹਰ ਪਾਸੇ ਨਾਕੇ ਲੱਗੇ ਐਂਡ ਸਾਡੇ ਜਿਹੜੀ ਪੁਲਿਸ ਪਾਰਟੀ ਹੈ ਉਹ ਪੂਰੀ ਤਰ੍ਹਾਂ ਸੇ ਮੈਂ ਕਹਿ ਸਕਦਾ ਮੁਸਤੈਦ ਹੈ।
ਹੁਣੇ ਕੁਝ ਸਪੋਰਟਰਸ ਲੱਖਾ ਸਿਧਾਣਾ ਦੇ,
ਮੇਨ ਬੰਨ ਲਗਾਉਣ ਦਾ ਜਿਹੜਾ ਹੈ ਉਹਨਾਂ ਦਾ ਮੋਟਿਵ ਹੈ, ਬੰਨ ਲਗਾਉਣ ਦਿੱਤਾ ਜਾਊਗਾ? ਕਿਉਂਕਿ ਉਹ ਕਹਿ ਰਹੇ ਨੇ ਅਸੀਂ ਉੱਥੇ।
ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਹੈਗੀ ਹੈ, ਭਾਵੇਂ ਕੋਈ ਵੀ ਹੋ।
ਸਰ, ਉਹ ਕਹਿੰਦੇ ਆਲਰੇਡੀ ਪੋਲਿਊਸ਼ਨ ਬੋਰਡ ਦੇ ਵੀ ਆਰਡਰ ਕੀਤੇ ਹੋਏ ਨੇ, ਸੈਂਟਰਲ ਪੋਲਿਊਸ਼ਨ ਬੋਰਡ ਦੇ ਵੀ ਆਰਡਰ ਨੇ, ਬਟ ਅਸੀਂ ਕਾਨੂੰਨ ਦੇ ਤਹਿਤ ਕੰਮ ਕਰ ਰਹੇ ਹਾਂ, ਬਟ ਕਾਨੂੰਨ ਉੱਪਰ ਕਰ ਰਹੇ ਹਾਂ।
ਨਹੀਂ, ਦੇਖੋ, ਜਿਹੜਾ ਜੋ- ਜਿਹੜਾ ਕੰਮ ਪੋਲਿਊਸ਼ਨ ਬੋਰਡ ਦਾ ਉਹਨਾਂ ਨੇ ਦੇਖਣਾ ਹੈ। ਅਸੀਂ ਸਿਰਫ ਇੰਨਾ ਕਹਿ ਸਕਦੇ ਹਾਂ ਕਿ ਕਿਸੇ ਨੂੰ ਵੀ ਕਾਨੂੰਨ ਨਹੀਂ ਤੋੜ ਅ, ਤੋੜਨ ਦਿੱਤਾ ਜਾਊਗਾ। ਜਿਹੜਾ ਵੀ ਕੋਈ ਇਹੋ ਜਿਹੀ ਹਰਕਤ ਕਰੂਗਾ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਕਿਉਂਕਿ ਹੁਣੇ ਕੁਝ ਜਿਹੜੇ ਲੋਕ ਡਿਟੇਨ ਕੀਤੇ ਗਏ ਨੇ, ਉਹ ਕਹਿ ਰਹੇ ਕਿ ਦੋ ਵਜੇ ਲੱਖਾ ਸਿਧਾਣਾ ਇੱਥੇ ਪਹੁੰਚ ਰਿਹਾ।
ਕੋਈ ਵੀ ਆਏ, ਵਟਐਵਰ ਜੋ ਵੀ ਕੋਈ ਆਊਗਾ, we will take action.
Sir, ਕਿੰਨੀ ਫੋਰਸ ਤੈਨਾਤ ਕੀਤੀ ਗਈ ਹੈ?
ਸਰ, ਇਹੀ ਜਗ੍ਹਾ ਤੇ ਨਾਕਾਬੰਦੀ ਕੀਤੀ ਜਾਂ ਕਿਤੇ ਹੋਰ ਵੀ ਇਸੇ ਜਗ੍ਹਾ ਤੇ ਨਾਕਾਬੰਦੀ ਮੇਨ?
ਤਕਰੀਬਨ ਦੋ ਹਜ਼ਾਰ। ਨਹੀਂ ਨਹੀਂ, ਹਰ ਹਰ ਥਾਂ ਤੇ ਨਾਕਾਬੰਦੀ ਹੈਗੀ ਹੈ ਐਂਡ ਕਿਸੇ ਵੀ ਕੀਮਤ 'ਤੇ, ਮੈਂ ਫਿਰ ਬਾਰ-ਬਾਰ ਉਹੀ ਅ, ਸ਼ਬਦ ਰਿਪੀਟ ਕਰਾਂ, ਕਿਸੇ ਵੀ ਕੀਮਤ 'ਤੇ ਲਾਅ ਐਂਡ ਆਰਡਰ ਖਰਾਬ ਨਹੀਂ ਕਰਨ ਦੀ।
ਸਰ, ਦਰਿਆ ਦੇ ਕੰਢੇ ਉੱਤੇ ਵੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ?
ਹਾਂਜੀ।
ਦਰਿਆ ਦੇ ਕੰਢਿਆਂ ਉੱਤੇ ਵੀ ਪੁਲਿਸ ਤੈਨਾਤ?
ਜਿੱਥੇ ਜਿੱਥੇ ਵੀ ਲੋੜ ਹੈਗੀ ਹੈ, ਜਿਹੜੇ ਜਿਹੜੇ ਸੈਂਸਿਟਿਵ ਪੁਆਇੰਟ ਹੈਗੇ, ਅਸੀਂ ਉੱਥੇ ਸਾਰੇ ਡਿਪਲੋਇਮੈਂਟ।
ਔਰ ਸਪੈਸ਼ਲ ਰੂਟ ਦਾ ਵੀ ਕੋਈ ਹੈਗਾ, ਜਿਹੜੇ ਲੋਕਲ ਵਸਨੀਕ ਨੇ ਜਿਹੜੇ?
ਨਹੀਂ, ਤੁਸੀਂ ਦੇਖੋ, ਬਾਕੀ ਆਮ ਬੰਦਿਆਂ ਨੂੰ ਕੋਈ ਤਕਲੀਫ ਨਹੀਂ ਹੋ ਰਹੀ।
ਗੱਡੀ ਰੋਕੀ ਗਈ ਸਰ, ਇੱਕ ਗੱਡੀ ਰੋਕੀ ਗਈ ਸੀ, ਉਹਨਾਂ ਨੇ ਆਪਣੇ ਪ੍ਰੂਫ ਦਿਖਾ ਲਏ ਆ, ਹਸਪੀਟਲ ਚੱਲੇ ਸੀ, ਉਹਨਾਂ ਨੂੰ ਰੋਕਿਆ ਗਿਆ ਸੀ।
ਨਹੀਂ ਨਹੀਂ, ਅਸੀਂ ਚੈੱਕ ਤੋਂ ਕਰ ਚੈੱਕ ਭੇਜ ਤੇ ਅਸੀਂ ਚੈੱਕ ਕਰਕੇ।
ਸਰ, ਤਾਜਪੁਰ ਰੋਡ ਦੇ ਉੱਤੇ ਡਾਈਂਗ ਇੰਡਸਟਰੀ ਵੱਲੋਂ ਵੀ ਇੱਕ ਸਟੇਜ ਲਗਾਈ ਗਈ ਹੈ, ਉਹ ਵੀ ਕਹਿ ਰਹੇ ਨੇ ਅਸੀਂ।
ਦੇਖੋ ਦੇਖੋ ਇੱਦਾਂ ਹੈ ਨਾ ਜੀ, ਉਹ ਹਰ ਕੋਈ ਪ੍ਰੋਟੈਸਟ ਕਰ ਸਕਦਾ ਪੀਸਫੁਲੀ, ਹਰ ਕਿਸੇ ਨੂੰ ਰਾਈਟ ਹੈਗਾ, ਲੇਕਿਨ ਜੇ ਕੋਈ ਕਾਨੂੰਨ ਤੋੜੇਗਾ ਤਾਂ ਉਹਦੇ ਖਿਲਾਫ ਕਾਰਵਾਈ ਕਰੇਗੀ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.